ਓ ਸੱਤ ਜਨਮਾਂ ਦੇ ਸਾਥੀ ਵੀ ਹੁਣ ਘਰ ਨੂੰ ਤੁਰ ਗਏ। ਜੋ ਸੀ ਆਏ ਲੈ ਕੇ ਸਾਰੇ ਪਿੱਛੇ ਮੁੜ ਗਏ। ਓ ਸੱਤ ਜਨਮਾਂ ਦੇ ਸਾਥੀ ਵੀ ਹੁਣ ਘਰ ਨੂੰ ਤੁਰ ਗਏ। ਦੇਹ ਵੀ ਤੇਰੀ ਜਲ ਗਈ ਜਿਸ ਨੂੰ ਆਪਣਾ ਮੰਨਦਾ ਸੀ। ਓ ਦੇਹ ਵੀ ਤੇਰੀ ਜਲ ਗਈ ਜਿਸ ਨੂੰ ਆਪਣਾ ਮੰਨਦਾ ਸੀ। ਓ ਚੱਲ ਕੱਲਿਆਂ ਇਕਬਾਲ ਸਿਆਂ ਹੁਣ ਗਾਉਂਦੇ ਗਾਉਂਦੇ। ਮੰਜ਼ਿਲ ਤਾਂ ਤੇਰੀ ਸੱਜਣਾ ਆ ਛੱਡ ਸੀ ਸਿਵਿਆਂ ਦੀ। ਓ ਜ਼ਿੰਦਗੀ ਲੰਘ ਗਈ ਤੈਨੂੰ ਇੱਥੇ ਆਉਂਦੇ ਆਉਂਦੇ। ਮੰਜ਼ਿਲ ਤਾਂ ਤੇਰੀ ਸੱਜਣਾ ਆ ਛੱਡ।